ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆ ਸਭਨਾ ਦਾ। ਸਤਿਨਾਮ ਵਾਹਿਗੁਰੂ ਜੀ। ਧਨਾਸਰੀ ਮਹੱਲਾ ਪੰਜਵਾਂ। ਔਖੀ ਘੜੀ ਨ ਦੇਖਣ ਦੇ ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਔਖੀ ਘੜੀ ਨ ਦੇਖਣ ਦੇ ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਲ। ਪ੍ਰਭ ਸਿਉ ਲਾਗ ਰਹੋ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸੁਹਾਈ, ਧਨ ਹਮਾਰਾ ਮੀਤ ਰਹਾ। ਮਨ ਬਿਲਾਸ ਭੈ ਸਾਹਿਬ ਕੇ ਅਚਰਜ ਦੇਖ ਬੜਾਈ, ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ, ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰ ਪਿਆਰੀ ਗੁਰ ਸਵਾਰੀ ਸਾਧ ਸੰਗਤ, ਧੰਨ ਭਾਗ ਨੇ ਜੋ ਆਪ ਜੀ ਅੰਮ੍ਰਿਤ ਵੇਲੇ ਤੋਂ ਗੁਰੂ ਘਰ ਵਿਖੇ ਹਾਜ਼ਰੀਆਂ ਭਰ ਰਹੇ ਹੋ। ਸੋ ਅੱਜ ਦਾ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਮੁਖਵਾਕ ਆਪ ਜੀ ਨੇ ਸਰਵਣ ਕੀਤਾ ਹੈ। ਧਨਾਸਰੀ ਰਾਗ ਹੈ, ਪੰਜਵੇਂ ਗੁਰਦੇਵ ਰਹਿਮਤ ਕਰਦੇ ਨੇ। ਬੇਨਤੀ ਦਾ ਸ਼ਬਦ ਹੈ ਸਭ ਤੋਂ ਪਹਿਲਾਂ ਰਹਾਉ ਵਾਲੀਆਂ ਤੁਕਾਂ। ਸੋ ਉਹਦੇ ਵਿੱਚ ਮਹਾਰਾਜ ਸਮਝਾਉਣਾ ਕਰਦੇ ਨੇ ਕਿ ਇਹ ਮਨ ਉਸ ਪਰਮਾਤਮਾ ਨੂੰ ਆਪਣਾ ਸੰਗੀ ਮਿੱਤਰ ਸਖਾ ਬਣਾ, ਉਸ ਅਕਾਲ ਪੁਰਖ ਨੂੰ।
ਸਭ ਰਿਸ਼ਤੇਦਾਰੀਆਂ, ਸਭ ਰਿਸ਼ਤੇ ਮਾਫ ਕਰਨਾ ਲਾਲਚ ਤੇ ਖੜੇ ਹੋਏ ਨੇ। ਕਹਿੰਦੇ ਰੱਬ ਨੂੰ ਮਿੱਤਰ ਬਣਾ ਲਾ ਪਿਆਰਿਆ, ਜਦੋਂ ਉਸ ਮਾਲਕ ਨੂੰ ਆਪਣਾ ਸੰਗੀ ਬਣਾਏਗਾ, ਮਿੱਤਰ ਬਣਾਏਗਾ, ਕਹਿੰਦੇ ਰੱਬ ਤੇਰਾ ਲੋਕ ਤੇ ਪਰਲੋਕ ਸਵਾਰ ਦੇਗਾ। ਪਰ ਜੇਕਰ ਤੂੰ ਦੁਨੀਆ ਨਾਲ ਪ੍ਰੀਤ ਪਾਈ ਰੱਖੀ, ਜੇ ਸੰਸਾਰ ਦੇ ਨਾਲ ਪ੍ਰੀਤ ਪਾ ਕੇ ਰੱਖੀ, ਤਾਂ ਕਹਿੰਦੇ ਸੰਸਾਰ ਤੈਨੂੰ ਧੋਖਾ ਵੀ ਦੇ ਦੇਗਾ। ਪਰ ਉਹ ਰੱਬ ਪਰਮਾਤਮਾ ਸ਼ੁਰੂ ਤੋਂ ਲੈ ਕਰਕੇ ਅਖੀਰ ਤੱਕ ਤੈਨੂੰ ਰੱਖਣ ਹਾਰ ਹੈ, ਤੈਨੂੰ ਰੱਖੇਗਾ। ਉਹ ਧੰਨ ਹੈ ਅਕਾਲ ਪੁਰਖ। ਕਹਿੰਦੇ ਮਿੱਤਰ ਬਣਾਉਣਾ ਹੈ, ਸੰਖਾ ਬਣਾਉਣਾ, ਉਸ ਪਰਮਾਤਮਾ ਨੂੰ ਬਣਾਈ। ਪ੍ਰਭ ਸਿਉ ਲਾਗ ਰਹੋ ਮੇਰਾ ਚੀਤ। ਕਿਉਂ ਮਨ ਪਰਮਾਤਮਾ ਦੇ ਨਾਲ ਜੁੜਦਾ ਹੈ? ਕਿਉਂਕਿ ਪਰਮਾਤਮਾ ਆਦਿ ਤੋਂ ਲੈ ਕੇ ਅੰਤ ਤੱਕ ਰੱਖਣ ਹਾਰ ਹੈ, ਭਾਵ ਕਿ ਅਸਲੀ ਸੰਗੀ ਮਿੱਤਰ ਉਹ ਅਕਾਲ ਪੁਰਖ ਹੈ। ਪ੍ਰਭ ਸਿਉ ਲਾਗ ਰਹੋ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਐਸੇ ਅਕਾਲ ਪੁਰਖ ਤੋਂ ਵਾਰਨੇ ਕੁਰਬਾਨ ਜਾਈਏ। ਨਾਰਾਇਣ ਨਰ ਪਤ, ਪਤ ਦਾ ਭਾਵ ਨਰਪਤ, ਜੀਵਾਂ ਦੀ ਇੱਜ਼ਤ ਰੱਖਣ ਵਾਲਾ। ਨਾਰਾਇਣ ਨਰਪਤ ਨਮਸਕਾਰੇ, ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਕਹਿੰਦੇ ਉਹਦਾ ਸੰਤ ਦਾ, ਉਸ ਸਾਧੂ ਦਾ, ਉਸ ਰੱਬ ਦੇ ਪਿਆਰੇ ਦਾ ਬੰਦਿਆ ਸਹਾਰਾ ਲਈ, ਜਿਹੜਾ ਆਪ ਮੁਕਤ ਹੋਏ ਤਾਂ ਤੈਨੂੰ ਤਾਰ ਦੇਵੇਗਾ, ਜਿਹੜਾ ਆਪ ਮੁਕਤ ਹੋਏ। ਇਸ ਕਰਕੇ ਮਹਾਰਾਜ ਕਹਿੰਦੇ ਸਭ ਤੋਂ ਵੱਡਾ ਆਸਰਾ ਬੰਦਿਆ ਜੇ ਰੱਖਣਾ ਹੈ ਤਾਂ ਰੱਬ ਦਾ ਰੱਖ ਲਈ। ਜੇ ਯਾਦ ਕਰਨਾ ਹੈ, ਧਿਆਉਣਾ ਹੈ ਤਾਂ ਉਸ ਮਾਲਕ ਨੂੰ, ਉਸ ਪਰਵਰਦਗਾਰ ਨੂੰ ਧਿਆਈ, ਉਸ ਅਕਾਲ ਪੁਰਖ ਨੂੰ ਧਿਆਉਣਾ ਕਰ। ਵਾਰਨੇ ਜਾਣਾ ਉਸ ਪਰਮਾਤਮਾ ਤੋਂ ਜਾਈ। ਕਹਿੰਦੇ ਉਹ ਸੰਗੀ ਹੈ, ਉਹ ਮਿੱਤਰ ਹੈ। ਰੱਬ ਆਪਣੇ ਪਿਆਰਿਆਂ ਨੂੰ ਔਖਾ ਸਮਾਂ ਨਹੀਂ ਦੇਖਣ ਦਿੰਦਾ। ਇਸ ਉਹਦੇ ਘਰ ਦਾ ਬਿਰਦ ਹੈ। ਜਿਸ ਤਰ੍ਹਾਂ ਕਹਿ ਦਈਏ ਕਿਸੇ ਦਾ ਸੁਭਾਅ ਹੁੰਦਾ, ਅਸੀਂ ਉਹਦੇ ਸੁਭਾਅ ਤੋਂ ਪਛਾਣ ਲੈਂਦੇ ਹਾਂ ਕਿ ਭਾਈ ਇਸ ਇਹਦਾ ਇਸ ਤਰ੍ਹਾਂ ਦਾ ਸੁਭਾਅ ਹੈ, ਇਹ ਗੱਲ ਮੰਨੇਗਾ ਜਾਂ ਨਹੀਂ ਮੰਨੇਗਾ, ਇਹ ਗੁੱਸੇਖੋਰ ਹੈ, ਇਹ ਸਮਝ ਜਾਏਗਾ, ਇਹ ਛੇਤੀ ਪਿਘਲ ਜਾਂਦਾ, ਇਹ 'ਤੇ ਅਸਰ ਛੇਤੀ ਹੋ ਜਾਂਦਾ ਗੱਲ ਦਾ। ਪਰ ਇਹਨੂੰ ਜਿਤਨਾ ਮਰਜ਼ੀ ਸਮਝਾਈ ਜਾਵੇ, ਪੱਥਰ ਦਿਲ ਹੈ, ਕਠੋਰ ਦਿਲ ਹੈ, ਇਹ ਨਹੀਂ ਸਮਝਦਾ। ਤਾਂ ਆਖਦੇ ਨੇ ਪਰ ਰੱਬ ਦਾ ਸੁਭਾਅ ਮਹਾਰਾਜ ਕਹਿੰਦੇ ਇੱਦਾਂ ਦਾ, ਉਹਦਾ ਸੁਭਾਅ ਹੈ ਬਖਸ਼ਣਹਾਰ, ਉਹ ਬਖਸ਼ ਦੇਵੇਗਾ। ਜਿਹੜਾ ਉਹਦੀ ਸ਼ਰਨ ਵੱਡੇ ਤੋਂ ਵੱਡਾ ਪਾਪੀ ਵੀ ਗਿਆ, ਉਹ ਬਖਸ਼ ਦੇਵੇਗਾ। ਫਿਰ ਇਸੇ ਤਰ੍ਹਾਂ ਦਾ ਫਿਰ ਰੱਬ ਦੇ ਪਿਆਰੇ ਦਾ ਸੁਭਾਅ ਬਣ ਜਾਂਦਾ, ਉਹ ਕਿਸੇ ਨਾਲ ਨਫ਼ਰਤ ਨਹੀਂ ਕਰਦਾ। ਪਿੱਛੇ ਜੇ ਮਨਾਇਆ ਹੈ ਨਾ ਭਗਤ ਕਬੀਰ ਸਾਹਿਬ ਦਾ, ਸੰਸਾਰ ਪੱਧਰ ਤੇ ਮਨਾਇਆ, ਸੱਚ ਮਾਫ ਕਰਨਾ, ਭਗਤ ਰਵਿਦਾਸ ਜੀ ਦਾ। ਉਹ ਮਹਾਂਪੁਰਸ਼ ਉਹ ਸਮੇਂ ਦੇ ਵਿੱਚ ਉਹਨਾਂ ਦਾ ਪ੍ਰਕਾਸ਼ ਹੁੰਦਾ ਹੈ ਜਦੋਂ ਜਾਤ ਪਾਤ ਦਾ ਜ਼ਿਆਦਾ ਹੀ ਰੌਲਾ ਹੈ। ਪੜ੍ਹਨ ਵਾਸਤੇ ਸਕੂਲ ਦੇ ਵਿੱਚ ਨੀਵੀਂ ਜਾਤ ਵਾਲਿਆਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਨੀਵਾਂ ਸਮਝਿਆ ਜਾਂਦਾ ਨਾ, ਅੱਜ ਵੀ ਸਮਝਿਆ ਜਾਂਦਾ ਅਸੀਂ ਉੱਚੇ ਹਾਂ, ਉਹ ਨੀਵੇਂ ਹੈ, ਸਾਡੀ ਜਾਤ ਆਹ ਹੈ, ਉਹਨਾਂ ਦੀ ਆਹ ਹੈ, ਹੈ ਸਾਡਾ ਤੇ ਉਹਨਾਂ ਦਾ ਮੇਲ ਕੀ ਹੈ। ਇਹ ਬੰਦਿਆ ਰੱਬ ਨੇ ਕੋਈ ਜਾਤ ਨਹੀਂ ਬਣਾਈ, ਇਹ ਤੂੰ ਕਿਉਂ ਭੁੱਲ ਗਿਆ? ਨੀਵਾਂ ਉਹ ਹੈ ਜਿਹੜਾ ਰੱਬ ਦਾ ਨਾਮ ਨਹੀਂ ਜਪਦਾ, ਉੱਚਾ ਉਹ ਹੈ ਜਿਹੜਾ ਪਰਮਾਤਮਾ ਦੇ ਨਾਮ ਨੂੰ ਜਪ ਰਿਹਾ। ਬ੍ਰਹਮ ਬਿੰਦੇ ਤਿਸ ਦਾ ਬ੍ਰਹਮਤ ਰਹੇ, ਏਕ ਸ਼ਬਦ ਲਿਵ ਲਾਏ। ਗੁਰੂ ਅਮਰਦਾਸ ਮਹਾਰਾਜ ਮਹਾਰਾਜ ਕਹਿੰਦੇ ਅਸਲੀ ਚ ਬ੍ਰਾਹਮਣ ਕੌਣ ਹੈ? ਜਾਤ ਕਰਕੇ? ਕਹਿੰਦੇ ਨਹੀਂ। ਕਹਿੰਦੇ ਜਿਹੜੀ ਜਾਤ ਬ੍ਰਾਹਮਣ ਨਹੀਂ ਹੈ ਤੁਸੀਂ ਉਹਨੂੰ ਮਾੜਾ ਆਖਦੇ ਹੋ, ਕਿਸੇ ਨੂੰ ਸ਼ੂਦਰ ਕਹਿ ਦਿੱਤਾ, ਕਿਸੇ ਨੂੰ ਘਟੀਆ ਜਾਤ ਦਾ ਦਰਜਾ ਦੇ ਦਿੱਤਾ, ਇਹ ਮਾੜੇ ਹਨ, ਨੀਵੇਂ ਹਨ। ਗੁਰੂ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਆਖਦੇ ਹਨ ਕਿ ਭਲਿਓ ਅਸਲੀ ਚ ਨੀਵੇਂ ਉਹ ਨੇ ਤੇ ਉੱਚੇ ਉਹ ਨੇ ਜਿਹੜੇ ਰੱਬ ਦੇ ਨਾਮ ਨੂੰ ਜਪਦੇ ਨੇ, ਨੀਵੇਂ ਉਹ ਨੇ ਜਿਹੜੇ ਰੱਬ ਦੇ ਨਾਮ ਨੂੰ ਧਿਆਉਂਦੇ ਨੇ, ਉਹ ਚਾਹੇ ਕਿਸੇ ਵੀ ਜਾਤ ਤੇ ਹੋਏ, ਚਾਹੇ ਬ੍ਰਾਹਮਣ ਜਾਤ ਦਾ ਹੀ ਕਿਉਂ ਨਾ। ਕਹਿੰਦੇ ਨੇ ਮੈਂ ਤੈਨੂੰ ਮੈਂ ਦੱਸਦਾ ਹਾਂ ਕਿ ਬ੍ਰਾਹਮਣ ਕੌਣ ਹੈ। ਕੋਈ ਜਾਤ ਕਰਕੇ ਬ੍ਰਾਹਮਣ ਹੈ? ਮਹਾਰਾਜ ਕਹਿੰਦੇ ਨਹੀਂ। ਬ੍ਰਹਮ ਬਿੰਦੇ ਤਿਸ ਦਾ ਬ੍ਰਹਮਤ ਰਹੇ, ਉਹਦਾ ਬ੍ਰਹਮ ਪੁਣਾ ਬਣਿਆ ਰਹਿੰਦਾ ਹੈ ਜਿਹੜਾ ਬ੍ਰਹਮ ਦੀ ਵਿਚਾਰ ਕਰਦਾ, ਭਾਵ ਕਿ ਅਕਾਲ ਪੁਰਖ ਨਾਲ ਜੁੜਦਾ। ਏਕ ਸ਼ਬਦ ਲਿਵ ਲਾਏ, ਨਵ ਨਿਧੀ ਅਠਾਰਾਂ ਸਿੱਧੀ, ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੇ ਸਦਾ ਵਸਾਏ। ਕਹਿੰਦੇ ਬ੍ਰਾਹਮਣ ਉਹ ਹੈ ਜਿਹੜਾ ਰੱਬ ਦੇ ਨਾਮ ਨੂੰ ਜਪਦਾ। ਜਾਤ ਕਰਕੇ ਤੂੰ ਆਪਣੇ ਨਾਲ ਲੇਬਲ ਲਾ ਲਿਆ, ਫੱਟਾ ਲਾ ਲਿਆ ਕਿ ਮੈਂ ਆਹ ਜਾਤ ਦਾ ਹਾਂ, ਕਹਿੰਦੇ ਭੁਲੇਖੇ ਵਿੱਚ ਹੈ ਤੂੰ। ਜਾਤ ਪਾਤ ਦਾ ਰੌਲਾ ਨੀਵੇਂ ਕਹਿਣਾ ਇਹ ਮਨੂ ਸਿਮਰਤੀ ਦਾ ਕਾਰਜ ਸੀ। ਅੱਜ ਵੀ ਉਹ ਗ੍ਰੰਥ ਹੈ ਜਿਹਨੂੰ ਲੋਕੀ ਕਈ ਪੂਜਦੇ ਨੇ, ਪਰ ਮਾਫ ਕਰਨਾ ਇੱਦਾਂ ਦੇ ਕੂੜੇ ਦੀ ਕਿਉਂ ਪੂਜਾ ਹੋ ਰਹੀ ਹੈ, ਜਿਹਨ ਲੋਕਾਂ ਵਿੱਚ ਜਾਤ ਪਾਤ ਹੀ ਫੈਲਾ ਦਿੱਤੀ, ਨੀਵੇਂ ਦਿਖਾ ਦਿੱਤਾ ਨਗਰ ਦੇ ਵਿੱਚ ਆਹ ਨੀਵੇਂ ਨੇ ਤਾਂ ਅਸੀਂ ਉੱਚੇ ਹਾਂ। ਇਹ ਬੰਦਿਆ ਤੈਨੂੰ ਰੱਬ ਦੇ ਘਰ ਕਿੱਦਾਂ, ਤੈਨੂੰ ਰੱਬ ਦਾ ਓਟ ਆਸਰਾ ਕਿੱਦਾਂ ਤੂੰ ਲਏਂਗਾ, ਰੱਬ ਦੀ ਪ੍ਰਾਪਤੀ ਤੈਨੂੰ ਕਿੱਦਾਂ ਹੋਏਗੀ?
ਰੱਬ ਵਾਲੇ ਮਾਰਗ ਤੇ, ਉਹਦੇ ਪੰਥ ਤੇ, ਉਹਦੇ ਰਾਹ 'ਚ ਕਿੱਦਾਂ ਤੂੰ ਚੱਲੇਗਾ ਜੇ ਤੂੰ ਲੋਕਾਂ ਨੂੰ ਨੀਵਾਂ ਹੀ ਸਮਝ ਲਿਆ। ਹੁਣ ਇਸੇ ਤਰ੍ਹਾਂ ਹੋਇਆ ਹੈ ਉਹਨਾਂ ਮਹਾਂਪੁਰਸ਼ਾਂ ਦੇ ਨਾਲ, ਰਵਿਦਾਸ ਜੀ ਦਾ। ਉਦੋਂ ਪ੍ਰਕਾਸ਼ ਹੁੰਦਾ ਜਦੋਂ ਜ਼ਿਆਦਾ ਹੀ ਜਾਤ ਦਾ ਰੌਲਾ ਹੈ। ਨੀਵੀਂ ਜਾਤ ਨੂੰ ਸਕੂਲਾਂ ਵਿੱਚ ਪੜ੍ਹਨ ਨਹੀਂ ਦਿੱਤਾ ਜਾ ਰਿਹਾ, ਅੱਜ ਵੀ ਹੋ ਰਿਹਾ ਨਾ। ਮਾਫ਼ ਕਰਨਾ, ਦੇਸ਼ ਦਾ ਕੋਈ ਵੱਡਾ ਹੋਏ ਉਹਨੂੰ ਧਾਰਮਿਕ ਸਥਾਨ ਤੇ ਨਹੀਂ ਜਾਣ ਦਿੱਤਾ ਗਿਆ। ਜਿਹੜਾ ਦੇਸ਼ ਚਲਾ ਰਿਹਾ ਹੈ ਪੂਰਾ, ਉਹਨੂੰ ਧਾਰਮਿਕ ਸਥਾਨ ਤੇ ਨਹੀਂ ਜਾਣ ਦਿੱਤਾ ਜਾ ਰਿਹਾ। ਕਿਉਂ? ਕਿਉਂਕਿ ਉਹ ਨੀਵੀਂ ਜਾਤ ਦਾ। ਹੱਦ ਹੋ ਗਈ, ਹੈਰਾਨ ਹੋ ਗਈ। ਫਿਰ ਉਹਨੂੰ ਪੂਰੇ ਦੇਸ਼ ਦਾ ਹੈੱਡ ਬਣਾਇਆ ਕਿਉਂ ਹੈ ਜਿਸ ਉਹਨੂੰ ਜੇ ਉਹਨੂੰ ਉਸ ਥਾਂ ਤੇ ਜਾਣ ਹੀ ਨਹੀਂ ਦੇਣਾ। ਹੁਣ ਭਗਤ ਰਵਿਦਾਸ ਜੀ ਨੂੰ ਪੜ੍ਹਾਈ ਤੋਂ ਵੀ ਪਿੱਛੇ ਰਹਿ ਗਏ। ਕਿਉਂ? ਸਕੂਲ ਦੇ ਵਿੱਚ ਨੀਵੀਂ ਜਾਤ ਨੂੰ ਪੜ੍ਹਾਇਆ ਨਹੀਂ ਜਾ ਰਿਹਾ। ਹੁਣ ਆਖਿਆ ਹੈ ਕਿ ਉੱਚੀ ਜਾਤ ਵਾਲਿਆਂ ਦੀ ਪੜ੍ਹਾਈ ਹੋਏਗੀ, ਨੀਵੀਂ ਜਾਤ ਵਾਲਿਆਂ ਨੂੰ ਪੜ੍ਹਨ ਨਹੀਂ ਦਿੱਤਾ ਜਾਏਗਾ, ਉਹਨਾਂ ਨੂੰ ਸਕੂਲ ਨਹੀਂ ਜਾਣ ਦਿੱਤਾ ਜਾਏਗਾ, ਵਿੱਦਿਆ ਲੈਣ ਦਾ ਅਧਿਕਾਰ ਉਹਨਾਂ ਨੂੰ ਨਹੀਂ। ਪੜ੍ਹਾਉਣ ਦੀ ਤਾਂ ਗੱਲ ਹੀ ਬੜੀ ਦੂਰ ਦੀ, ਵਿੱਦਿਆ ਲੈਣ ਦਾ ਹੀ ਅਧਿਕਾਰ ਨਹੀਂ ਦਿੱਤਾ ਉਹਨਾਂ ਨੂੰ। ਫਿਰ ਹੋਇਆ ਕਿ ਉਹਦਾ ਅਸਰ ਇਹ ਹੋਇਆ ਕਿ ਜਿਨ੍ਹਾਂ ਨੂੰ ਨੀਵੇਂ ਕਹਿ ਦਿੱਤਾ ਉਹ ਵਾਕਈ ਨੀਵੇਂ ਹੋ ਗਏ। ਕਿਉਂ? ਵਿੱਦਿਆ ਉਹਨਾਂ ਦੇ ਕੋਲ ਨਹੀਂ ਰਹੀ, ਸਕੂਲੇ ਉਹ ਨਹੀਂ ਜਾ ਸਕਦੇ, ਮੰਦਰ ਧਾਰਮਿਕ ਸਥਾਨਾਂ ਤੇ ਉਹ ਨਹੀਂ ਜਾ ਸਕਦੇ, ਉਹ ਵਾਕਈ ਨੀਵੇਂ ਹੋਣਗੇ। ਫਿਰ ਪੜ੍ਹਾਈ ਵਿੱਚ ਦੂਜੇ ਅੱਗੇ ਚਲ ਗਏ, ਚੰਗੀਆਂ ਨੌਕਰੀਆਂ ਦੂਜੀਆਂ ਲੱਗ ਗਏ, ਉਹ ਜਿਹੜੇ ਨੀਵੇਂ ਦੇ ਨੀਵੇਂ ਰਹਿ ਗਏ। ਫਿਰ ਇਹ ਤਾਂ ਗੁਰੂ ਪਾਤਸ਼ਾਹ ਦੀ ਦੇਣ ਸੀ, ਧੰਨ ਗੁਰੂ ਨਾਨਕ ਪਾਤਸ਼ਾਹ, ਜਿਹੜੇ ਉਸ ਵਕਤ ਬਾਬੇ ਮਰਦਾਨੇ ਨੂੰ ਨਾਲ ਲੈ ਕੇ ਤੁਰੇ, ਜਿਨ੍ਹਾਂ ਨੂੰ ਮਰਾਸੀ ਕਹਿ ਕੇ ਲੋਕੀ ਛੇੜਦੇ ਸਨ, ਮਖੌਲ ਉਡਾਉਂਦੇ ਸਨ ਬਾਬੇ ਮਰਦਾਨੇ ਦਾ। ਪਰ ਜਿਹੜਾ ਗੁਰੂ ਨਾਨਕ ਨਾਲ ਜੁੜ ਗਿਆ, ਅੱਜ ਉਹ ਜਿਹੜੇ ਮਖੌਲ ਉਡਾਉਂਦੇ ਸੀ ਉਹ ਮਖੌਲ ਬਣ ਕੇ ਰਹਿ ਗਏ। ਬਾਬੇ ਮਰਦਾਨੇ ਦਾ ਨਾਂ ਗੁਰੂ ਨਾਨਕ ਦੇ ਨਾਲ ਜੁੜ ਗਿਆ। ਜਿਹੜੇ ਮਖੌਲ ਉਡਾਉਣ ਵਾਲੇ ਉਹਨਾਂ ਦਾ ਨਾਮ ਹੀ ਕਿਤੇ ਨਹੀਂ, ਨਾਮ ਉਹਦਾ ਰਹਿੰਦਾ ਹੈ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ। ਰੱਬ ਦੇ ਪਿਆਰਿਆਂ ਦਾ ਹੀ ਨਾਮ ਰਹਿੰਦਾ ਹੈ ਸਾਧ ਸੰਗਤ, ਨਾਮ ਜਪਣ ਵਾਲਿਆਂ ਦਾ ਹੀ। ਹੁਣ ਉਸ ਵਕਤ ਭਗਤ ਰਵਿਦਾਸ ਜੀ ਦਾ ਜਨਮ ਹੋਇਆ ਤਾਂ ਉਹਨਾਂ ਨੇ ਵਿੱਦਿਆ ਫਿਰ ਲਈ ਕਿੱਥੋਂ? ਜੇ ਉਹ ਬਾਣੀ ਉਹਨਾਂ ਨੂੰ ਉਚਾਰਨ ਕੀਤੀ, ਕਿਤੋਂ ਨਾ ਕਿਤੋਂ ਤਾਂ ਵਿੱਦਿਆ ਆਈ ਹੈ। ਉਹ ਫਿਰ ਜਦੋਂ ਇੱਦਾਂ ਮਹਾਂਪੁਰਸ਼ਾਂ ਨੂੰ ਮਿਲਦੇ ਸਨ, ਉੱਥੋਂ ਹੀ ਉਹਨਾਂ ਨੇ ਵਿੱਦਿਆ ਗ੍ਰਹਿਣ ਕੀਤੀ, ਕਿਉਂਕਿ ਸਕੂਲ ਜਾਣ ਦਾ ਅਧਿਕਾਰ ਹੀ ਨਹੀਂ ਜਦ। ਬੜਾ ਔਖਾ ਸਮਾਂ ਸੀ ਸਾਧ ਸੰਗਤ, ਪਰ ਉਹਨਾਂ ਮਹਾਂਪੁਰਸ਼ਾਂ ਨੇ ਫਿਰ ਵੀ ਰੱਬ ਦੇ ਨਾਲ ਜੁੜੇ ਰਹੇ। ਹਮ ਸਰਦੀਨ, ਭਰੋਸਾ ਕੀ ਸੀ? ਹਮ ਸਰਦੀਨ ਦਿਆਲ ਨ ਤੁਮ ਸਰ। ਐ ਮਾਲਕ, ਸਾਡੇ ਵਰਗਾ ਗਰੀਬ ਕੋਈ ਨਹੀਂ ਤੇ ਤੇਰੇ ਵਰਗਾ ਅਮੀਰ ਕੋਈ ਨਹੀਂ। ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੇ। ਬਚਨੀ ਤੋਰ ਮੋਰ ਮਨ ਮਾਨੇ। ਮੋਰ ਮੈਨੇ ਮੇਰਾ, ਤੋਰ ਮੈਨੇ ਤੇਰਾ, ਬਚਨੀ ਤੋਰ ਤੇਰੇ ਬਚਨ। ਬਚਨੀ ਤੋਰ ਮੋਰ ਮਨ ਮਾਨੇ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਣ, ਕਾਰਨ ਕਵਣ ਅਬੋਲ। ਬਹੁਤ ਜਨਮ ਬਿਸਰੇ ਤੇ ਮਾਧੋ, ਭਰੋਸਾ ਕੀਸੀਏ ਜਨਮ ਤੁਮਾਰੇ ਲੇਖੇ। ਐ ਬੰਦ, ਐ ਰੱਬਾ, ਐ ਪ੍ਰਮਾਤਮਾ, ਮੈਂ ਆਪਣਾ ਜਨਮ ਤੇਰੇ ਲੇਖੇ ਵਿੱਚ ਹੀ ਲਾ ਦਿੱਤਾ। ਇਹ ਕਿਸੇ ਦੇ ਲੇਖੇ ਹੀ ਲਾ ਦੇਣਾ। ਜਿੱਦਾਂ ਕਿਸੇ ਦੇ ਨਾਲ ਧੀ ਵਿਆਹੀ ਜਾਂਦੀ ਹੈ, ਉਹਦੇ ਲੇਖੇ ਲਾ ਦਿੰਦੀ ਹੈ ਆਪਣਾ ਜੀਵਨ, ਆਪਣਾ ਘਰ ਪਰਿਵਾਰ ਛੱਡ ਕੇ ਨਾ। ਸਭਨਾ ਸਹੁਰੇ ਵੰਜਣਾ ਸਭ ਮੁਕਲਾਵਣ ਹਾਰ। ਇੱਕ ਦਿਨ ਜਾਣਾ ਹੀ ਪੈਂਦਾ ਹੈ ਧੀ ਨੂੰ ਆਪਣਾ ਘਰ ਛੱਡ ਕੇ। ਅਸਲੀ ਘਰ ਉਹਦਾ ਸਹੁਰਾ ਘਰ ਹੈ, ਪੇਕਾ ਘਰ ਪਰਾਇਆ ਹੋ ਜਾਂਦਾ। ਇਸੇ ਤਰ੍ਹਾਂ ਬੰਦਿਆ ਤੇਰਾ ਪੇਕਾ ਘਰ ਹੈ ਧਰਤੀ ਸੰਸਾਰ, ਸਭਨਾ ਸਹੁਰੇ ਵੰਜਣਾ ਸਭ ਮੁਕਲਾਵਣ ਹਾਰ। ਕਹਿੰਦੇ ਆ ਪੇਕਾ ਘਰ ਵੀ ਇੱਕ ਦਿਨ ਬੰਦਿਆ ਤੈਨੂੰ ਛੱਡ ਕੇ ਸਹੁਰੇ ਘਰ ਜਾਣਾ ਹੀ ਪੈਣਾ। ਜੀਵ ਆਤਮਾ ਨੂੰ ਕਿਹਾ, ਇਹ ਚੰਦ ਦਿਨ ਦਾ ਮਹਿਮਾਨ ਹੈ। ਧੀ ਕਿੰਨਾ ਚਿਰ ਰਹਿ ਲੇਗੀ ਘਰੇ? ਵੀਹ ਸਾਲ, ਬਾਈ ਸਾਲ, ਪੱਚੀ ਸਾਲ, ਤੀਹ ਸਾਲ, ਇੱਕ ਨਾ ਇੱਕ ਦਿਨ ਤਾਂ ਆਪਣੇ ਘਰ ਜਾਣਾ ਹੀ ਪੈਣਾ, ਛੱਡਣਾ ਹੀ ਪੈਣਾ ਹੈ ਨਾ। ਕਹਿੰਦੇ ਇਸੇ ਤਰ੍ਹਾਂ ਸੰਸਾਰ ਰੂਪੀ ਘਰ ਹੈ ਬੰਦਿਆ, ਇਹ ਪੇਕਾ ਘਰ ਤੇਰਾ, ਇਹਨੂੰ ਵੀ ਇੱਕ ਦਿਨ ਛੱਡਣਾ ਪੈਣਾ। ਸੋਝੀ ਉਹਨਾਂ ਨੂੰ ਆਏਗੀ, ਸੋਝੀ ਉਹਨਾਂ ਨੂੰ ਆਏਗੀ ਜਿਹੜੇ ਇਹ ਵਿਚਾਰ ਧਾਰਨ ਕਰਨਗੇ, ਹਮ ਸਰਦੀਨ ਦਿਆਲ ਨਾ ਤੁਮ ਸਰ। ਸੋਝੀ ਉਹਨਾਂ ਨੂੰ ਆਏਗੀ ਜਿਹੜੇ ਆਖਣਗੇ ਬਹੁਤ ਜਨਮ ਵਿਛੜੇ ਤੇ ਮਾਧੋ। ਜਦੋਂ ਵਿਛੋੜੇ ਦਾ ਅਹਿਸਾਸ ਹੋਇਆ, ਸਹੀ ਮਾਇਨੇ ਤੇ ਭਗਤ ਉਹੀ ਹੁੰਦਾ। ਸਾਨੂੰ ਵਿਛੋੜੇ ਦਾ ਅਹਿਸਾਸ ਹੀ ਨਹੀਂ, ਅਸੀਂ ਰੱਬ ਦੇ ਨਾਲ ਜੁੜਦੇ ਨੇ। ਵਿਛੋੜੇ ਦਾ ਅਹਿਸਾਸ ਹੀ ਨਹੀਂ, ਅਸੀਂ ਨਿਤਨੇਮ ਨਹੀਂ ਕਰਦੇ। ਵਿਛੋੜੇ ਦਾ ਅਹਿਸਾਸ ਹੀ ਨਹੀਂ, ਅਸੀਂ ਗੁਰੂ ਘਰ ਤਿਆਗ ਦਿੱਤਾ। ਵਿਛੋੜੇ ਦਾ ਅਹਿਸਾਸ ਹੀ ਨਹੀਂ ਕਿ ਰੱਬ ਨਾਲੋਂ ਵਿਛੜੇ ਹੋਏ ਹਾਂ, ਦੂਰ ਹਾਂ, ਤਾਂ ਅਸੀਂ ਅੰਮ੍ਰਿਤ ਵੇਲੇ ਨਹੀਂ ਜਾਗ ਰਹੇ। ਜਦੋਂ ਵਿਛੋੜੇ ਦਾ ਅਹਿਸਾਸ ਹੋਏਗਾ ਨਾ, ਉਸ ਵੇਲੇ ਕਹਿਣ ਦੀ ਲੋੜ ਨਹੀਂ ਪਏਗੀ ਕਿ ਭਾਈ ਰੱਬ ਦੇ ਨਾਮ ਨੂੰ ਜਪੋ, ਅੰਮ੍ਰਿਤ ਵੇਲੇ ਦੀ ਸੰਭਾਲ ਕਰੋ, ਨਿਤਨੇਮ ਦੇ ਨਾਲ ਜੁੜੀਏ, ਗੁਰੂ ਘਰ ਜਾਈਏ। ਉਸ ਵੇਲੇ ਕਹਿਣ ਦੀ ਲੋੜ ਹੀ ਨਹੀਂ, ਮਨ ਆਪੇ ਭੱਜਾ ਜਾਏਗਾ ਸਰੀਰ ਨੂੰ ਲੈ ਕੇ। ਮਨ ਤਗੜਾ ਹੋਏਗਾ ਨਾ, ਸਰੀਰ ਚਾਹੇ ਕਮਜ਼ੋਰ ਵੀ ਹੋ ਗਿਆ ਪਰ ਮਨ ਤਗੜਾ ਹੈ ਜਿਹਦਾ। ਇੱਥੇ ਤੱਕ ਗੁਰੂ ਨਾਨਕ ਪਾਤਸ਼ਾਹ ਨੇ ਆਖ ਦਿੱਤਾ, ਮਨ ਜੀਤੇ ਜਗ ਜੀਤ। ਐ ਬੰਦਿਆ, ਤੂੰ ਆਪਣੇ ਸਰੀਰ ਤੇ ਨਹੀਂ ਫਤਿਹ ਕਰ ਰਿਹਾ। ਗੁਰੂ ਨਾਨਕ ਪਾਤਸ਼ਾਹ ਆਖਦੇ ਜੇ ਮਨ ਨੂੰ ਜਿੱਤ ਲਿਆ, ਸਾਰੇ ਸੰਸਾਰ ਨੂੰ ਜਿੱਤ ਲਏਗਾ। ਮਨ ਨੂੰ ਤਗੜਾ ਕਰੀ, ਜੇ ਮਨ ਤਗੜਾ ਹੋ ਗਿਆ ਫਿਰ ਆਲਸ ਨਹੀਂ ਆਏਗਾ ਕਦੀ। ਸਰੀਰ ਚਾਹੇ ਨਿਢਾਲ ਹੋ ਗਿਆ, ਢਿੱਲਾ ਹੈ, ਬਿਮਾਰ ਹੈ, ਮਨ ਫਿਰ ਵੀ ਜਾਏਗਾ ਮੈਂ ਗੁਰੂ ਦਰ ਜਾਣਾ। ਮਨ ਫਿਰ ਵੀ ਆਖੇਗਾ ਮੈਂ ਅੱਜ ਨਿਤਨੇਮ ਕਿਉਂ ਨਹੀਂ ਕੀਤਾ। ਮਨ ਫਿਰ ਵੀ ਆਖੇਗਾ ਕਿ ਮੈਂ ਅੱਜ ਗੁਰੂ ਘਰ ਸੇਵਾ ਕਿਉਂ ਨਹੀਂ ਕੀਤੀ।
ਤਾਂ ਉਹ ਜਦੋਂ ਹੁਣ ਆਈ ਆਪਣੇ ਵਿਚਾਰ ਵੱਲ, ਭਗਤ ਰਵਿਦਾਸ ਜੀ ਨੇ ਫਿਰ ਇਸ ਤਰ੍ਹਾਂ ਭਗਤੀ ਵੱਲ ਕਦਮ ਲਿਆ। ਭਗਤੀ ਵੱਲ ਜਿਸ ਵੇਲੇ ਆਏ, ਸੰਤਾਂ ਮਹਾਂਪੁਰਸ਼ਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਜੋ ਅੱਜ ਗੁਰੂ ਘਰ ਵਿਖੇ ਅਸੀਂ ਸਿੱਖਿਆ ਲੈਂਦੇ ਹਾਂ ਕਿ ਗੁਰੂ ਘਰ ਆ ਕੇ ਨਾਮ ਬਾਣੀ ਨਾਲ ਜੁੜਨਾ, ਸੇਵਾ ਸਿਮਰਨ ਇੱਥੋਂ ਲੈ ਕੇ ਜਾਣਾ, ਇਸੇ ਤਰ੍ਹਾਂ ਭਗਤਾਂ ਦਾ ਆਮ ਜਿਹਾ ਜੀਵਨ ਹੈ ਸਾਧ ਸੰਗਤ, ਜਿਸ ਤਰ੍ਹਾਂ ਅਸੀਂ ਵਿਚਰਦੇ ਹਾਂ। ਪਰ ਉਹਨਾਂ ਨੂੰ ਨੀਵੇਂ ਕਿਹਾ ਗਿਆ। ਉਹਨਾਂ ਨੇ ਆਪਣਾ ਕਿੱਤਾ ਨਹੀਂ ਛੱਡਿਆ। ਲੋਕਾਂ ਨੇ ਬੜਾ ਮਜ਼ਾਕ ਉਡਾਇਆ ਕਿ ਇਹ ਕਿੱਥੋਂ ਰੱਬ ਨੂੰ ਪਾ ਲਏਗਾ, ਇਹ ਰੱਬ ਨੂੰ ਪਾ ਸਕਦਾ, ਨੀਵੀਂ ਜਾਤ 'ਚ ਹੋ ਕੇ ਰੱਬ ਨੂੰ ਕਿੱਦਾਂ ਪਾਏਗਾ। ਪਰ ਉਹਨਾਂ ਦੇ ਮੂੰਹ ਉਦੋਂ ਬੰਦ ਹੋ ਗਏ ਜਦੋਂ ਵਾਕਈ ਰੱਬ ਨੂੰ ਉਹਨਾਂ ਨੇ ਪ੍ਰਾਪਤ ਕਰ ਲਿਆ। ਕਿੱਥੋਂ? ਚਮੜੇ ਦੇ ਕਾਰਜ ਤੋਂ ਹੀ। ਜਿਨ੍ਹਾਂ ਦਾ ਪਰਿਵਾਰ ਮੜੇ ਮਰੇ ਹੋਏ ਪਸ਼ੂ ਢੋਂਦਾ ਸੀ, ਅੱਜ ਰਵਿਦਾਸ ਜੀ ਵੀ ਉਹੀ ਕਾਰਜ ਕਰਦੇ ਨੇ, ਪਰ ਉਹਦੇ ਵਿੱਚੋਂ ਹੀ ਰੱਬ ਨੂੰ ਪ੍ਰਾਪਤ ਕਰ ਲਿਆ ਆਪਣੇ ਕਿੱਤੇ ਦੇ ਵਿੱਚੋਂ ਹੀ। ਲੋਕਾਂ ਦੀਆਂ ਜੁੱਤੀਆਂ ਗੰਢਦੇ ਨੇ, ਹੋਰ ਚਮੜੇ ਦਾ ਜੋ ਕਾਰਜ ਹੈ ਕੀਤਾ ਜਾ ਰਿਹਾ। ਮਹਾਰਾਜ ਕਹਿੰਦੇ ਜਦੋਂ ਰੱਬ ਰੱਖਣ ਤੇ ਆ ਗਿਆ ਨਾ, ਜਦੋਂ ਉਹਨੂੰ ਮਿੱਤਰ ਸਮਝ ਲਿਆ, ਫਿਰ ਸਾਰਾ ਸੰਸਾਰ ਤੇਰੇ ਚਰਨਾਂ ਤੇ ਢਹਿ ਪਏਗਾ। ਇਹ ਹੋਇਆ ਹੈ ਨਾ, ਜਿਹੜੇ ਰਵਿਦਾਸ ਦਾ ਮਖੌਲ ਵੀ ਉਡਾਉਂਦੇ ਸਨ ਭਗਤ ਰਵਿਦਾਸ ਜੀ ਦਾ, ਅੱਜ ਉੱਚਾ ਕੀ ਨੀਵਾਂ ਕੀ ਸਭ ਉਸ ਰਵਿਦਾਸ ਦੇ ਚਰਨਾਂ ਤੇ ਝੁਕ ਰਹੇ ਨੇ। ਕਿਉਂ ਕਿ ਸਾਨੂੰ ਵੀ ਨਾਮ ਦੀ ਦਾਤ ਬਖਸ਼ਿਸ਼ ਕਰਦੇ, ਕਿਤੇ ਸਾਡਾ ਵੀ ਲੋਕ ਤੇ ਪਰਲੋਕ ਸੁਹੇਲਾ ਹੋ ਜੇ। ਆਦ ਅੰਤ ਪ੍ਰਭ ਸਦਾ ਸਹਾਈ ਧੰਨ ਹਮਾਰਾ ਮੀਤ। ਉਹ ਜੁੜੇ ਕਿਹਨੇ ਸਨ, ਜੁੜੇ ਕਿਹਦੇ ਨਾਲ ਸਨ? ਉਹ ਅਕਾਲ ਪੁਰਖ ਪ੍ਰਮਾਤਮਾ ਨਾਲ ਜੁੜ ਗਏ ਸਨ। ਜਿਹੜਾ ਰੱਬ ਨਾਲ ਜੁੜ ਗਿਆ ਹੈ, ਰੱਬ ਉਹਨੂੰ ਉੱਚੇ ਬਣਾ ਦਿੰਦਾ ਹੈ, ਆਪਣੇ ਜਿੱਡਾ ਕਰ ਦਿੰਦਾ ਹੈ। ਅੱਜ ਉਹਨਾਂ ਦਾ ਨਾਮ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਰਹਿੰਦੀ ਦੁਨੀਆ ਤੱਕ ਰਵਿਦਾਸ ਜੀ ਨੂੰ ਯਾਦ ਕੀਤਾ ਜਾਏਗਾ। ਐ ਬੰਦਿਆ, ਚਾਹੇ ਸੰਸਾਰ ਤੇਰੀ ਬਾਂਹ ਨਾ ਫੜੇ, ਕਹਿੰਦੇ ਤੂੰ ਰੱਬ ਨੂੰ ਆਪਣੀ ਬਾਂਹ ਫੜਾ ਦੇ। ਰੱਬ ਦਾ ਸੁਭਾਅ ਇਹ ਹੈ ਕਿ ਵੱਡੇ ਤੋਂ ਵੱਡੇ ਪਾਪੀ ਨੂੰ ਵੀ ਬਖਸ਼ ਦਿੰਦਾ ਹੈ। ਆਪਣਾ ਬਿਰਦ ਸੰਭਾਲੇ, ਇਹ ਰੱਬ ਦਾ ਸੁਭਾਅ ਹੈ ਕਿ ਉਹ ਆਪਣੇ ਪਿਆਰੇ ਨੂੰ ਔਖਾ ਸਮਾਂ ਨਹੀਂ ਦੇਖਣ ਦਿੰਦਾ। ਹਰੇਕ ਸਵਾਸ ਦੇ ਨਾਲ ਉਹਦੀ ਪ੍ਰਤਿਪਾਲਣਾ ਕਰਦਾ ਹੈ, ਆਪਣਾ ਮਿਹਰਾਂ ਭਰਿਆ ਹੱਥ ਰੱਖ ਕੇ ਆਪਣੇ ਪਿਆਰੇ ਦੀ ਰੱਖਿਆ ਕਰਦਾ ਹੈ। ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਿਪਾਲੇ। ਇਸ ਕਰਕੇ ਭਾਈ ਤੂੰ ਉਸ ਮਾਲਕ ਦੇ ਨਾਮ ਨੂੰ ਜਪਣਾ ਕਰੀ, ਧਿਆਉਣਾ ਕਰੀ। ਪਰਮਾਤਮਾ ਆਪਣੇ ਸੇਵਕਾਂ ਦੀ ਆਪ ਪੈਜ ਰੱਖਦਾ ਹੈ। ਪੈਜ ਦਾ ਭਾਵ ਇੱਜ਼ਤ, ਆਪਣੇ ਸੇਵਕਾਂ ਦੀ ਆਪ ਪੈਜ ਰੱਖਦਾ ਹੈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ।